ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ। ਹੋਰ ਸਭ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਅੱਜ ਵੀਰੇ ਤੁਹਾਨੂੰ ਦਿਖਾ ਰਿਹਾ ਮੱਕੀ ਜਿਹੜੀ ਆਪਾਂ ਬੀਜੀ ਤੀ, ਬਰਸਾਤੀ ਮੱਕੀ। ਬਹੁਤ ਡਰਦੇ ਡਰਦੇ ਬੀਜੀ ਤੀ। ਤੁਹਾਨੂੰ ਦੱਸਿਆ ਤੀ ਜਦ ਵੀ ਤੁਹਾਡੇ ਨਾਲ ਵੀਡੀਓ ਸਾਂਝੀ ਕਰੀ ਤੀ ਆਪਾਂ ਨੇ, ਵੀ ਮਨ ਦੇ ਵਿੱਚ ਡਰ ਤੀ ਬਹੁਤ, ਹਨਾ, ਵੀ ਕਿਤੇ ਨੁਕਸਾਨ ਹੀ ਨਾ ਹੋ ਜਾਵੇ, ਮਹਿੰਗਾ ਡਾਈ ਆ, ਮਹਿੰਗਾ ਬੀ ਆ, ਠੀਕ ਆ। ਪਰ ਉਹੀ ਗੱਲ ਵੀ ਜਦੋਂ ਕੋਈ ਆਪਾਂ ਕੰਮ ਕਰਦੇ ਆ ਤਾਂ ਗੁਰੂ ਮਹਾਰਾਜ ਦਾ ਓਟ ਆਸਰਾ ਲੈ ਕੇ, ਅਰਦਾਸ ਬੇਨਤੀ ਕਰਕੇ ਫੇਰ ਆਪਾਂ ਵੀਰੇ ਕੰਮ ਕਰਦੇ ਆ, ਹਨਾ। ਵੀ ਫਿਰ ਮਹਾਰਾਜ ਸੱਚੇ ਪਾਤਸ਼ਾਹ ਕੰਮ ਦੇ ਵਿੱਚ ਆਪ ਸਹਾਈ ਹੋ ਜਾਂਦਾ। ਹੁਣ ਤੁਸੀਂ ਦੇਖ ਲਓ ਵੀਰੇ ਵੀ ਇਹ ਅਰਦਾਸਾਂ ਬੇਨਤੀਆਂ ਦਾ ਹੀ ਫਰਕ ਆ, ਠੀਕ ਆ। ਨਹੀਂ ਮਨ ਦੇ ਵਿੱਚ ਡਰ ਤੀ ਵੀ ਕਿਤੇ ਬੀ ਨਾ ਖਰਾਬ ਹੋ ਜਾਵੇ ਜਾਂ ਬਾਰਿਸ਼ ਨਾਲ ਵੀ ਕਿਤੇ ਦੁਬਾਰੇ ਜ਼ਮੀਨ ਖਾਲੀ ਪਈ ਵਾਲਾ ਹੀ ਨਾ ਕੰਮ ਹੋ ਜਾਵੇ, ਕਿਤੇ ਜ਼ਮੀਨ ਖਾਲੀ ਹੋ ਰਹਿ ਜਾਵੇ। ਹੁਣ ਪਰਮਾਤਮਾ ਨੇ ਬਹੁਤ ਵਧੀਆ ਫਸਲ ਕਰਤੀ ਆਪਣੀ, ਜੀ ਲੱਗਦਾ। ਅੱਜ ਪਹਿਲਾ ਯੂਰੀਆ ਵੀਰੇ ਪਾਉਣ ਲੱਗ ਗਏ, ਠੀਕ ਆ। ਹੁਣ ਆਪਾਂ ਸਪਰੇਅ ਲੈ ਕੇ ਆਵਾਂਗੇ ਵੀਰੇ ਦਵਾਈਆਂ ਵਾਲੇ ਦੀ ਰਾਏ ਦੇ ਨਾਲ, ਠੀਕ ਆ। ਫਿਰ ਸਪਰੇਅ ਵੀ ਕਰਾਂਗੇ। ਵੀ ਬਾਕੀ ਗੱਲ ਹੁੰਦੀ ਆ ਵੀਰੇ, ਮੰਨ ਕੇ ਚੱਲੋ ਜਦ ਫਸਲ ਦਾ ਜੰਮ ਚੰਗਾ ਹੋਵੇ ਨਾ, ਫਿਰ ਫਸਲ ਆਪੇ ਵਧੀਆ ਹੋ ਜਾਂਦੀ ਆ। ਵੀ ਫਸਲ ਆਪਣੀ ਵਧੀਆ ਹਰੀ ਹੋਈ ਆ, ਪਰਮਾਤਮਾ ਕਿਰਪਾ ਕਰੂਗਾ, ਅੱਗੇ ਵੀ ਚੰਗੀ ਓ ਹੋਊਗੀ, ਠੀਕ ਆ। ਵੀ ਜਾਣੀ ਆਪਣਾ ਪੂਰਾ ਜ਼ੋਰ ਲੱਗਿਆ ਹੋਇਆ ਵੀਰੇ ਫਸਲ ਤੇ, ਠੀਕ ਆ। ਵੀ ਜੀਰੀ ਤੇ ਵੀ ਇੱਕਣੇ ਆ, ਜਾਣੀ ਜਿਹੜੀ ਵੀ ਆਪਾਂ ਫਸਲ ਲਾਉਂਦੇ ਆ, ਆਪਾਂ ਆਪਦੇ ਕੰਨੀਓਂ ਮਨ ਕਮੀ ਨਹੀਂ ਛੱਡਦੇ, ਠੀਕ ਆ। ਹੁਣ ਇਹਦੇ ਉੱਤੇ ਵੀ ਪੂਰਾ ਜ਼ੋਰ ਲਾਵਾਂਗੇ, ਪਰਮਾਤਮਾ ਕਿਰਪਾ ਕਰੇ ਹਨਾ, ਵੀ ਵਧੀਆ ਹੋਵੇ, ਵਧੀਆ ਟਾਈਮ ਨਾਲ ਆਪਣਾ ਸਾਈਲੇਜ ਪੈ ਜਾਵੇ, ਟਾਈਮ ਨਾਲ ਉਰੇ ਆਪਦਾ ਗਾਹਾਂ ਅਗੇਤੇ ਆਲੂ ਲੱਗ ਜਾਣ, ਠੀਕ ਆ ਜੀ। ਅੱਜ ਦੇਖ ਲਓ, ਤੁਹਾਨੂੰ ਦਿਖਾ ਰਿਹਾ ਵੀ ਮੁੰਡੇ ਆਪਣੇ ਵਿਚਾਰੇ ਪਾ ਰਹੇ ਨੇ ਰੇਹ, ਹਨਾ। ਤੁਸੀਂ ਦੇਖੋ ਵੀ ਪਰਮਾਤਮਾ ਦੀ ਇਹੀ ਜਿਹੀ ਕਿਰਪਾ ਹੋਈ ਆ, ਨਾ ਕੋਈ ਪਾਣੀ ਦੇਣ ਦੀ ਲੋੜ ਪਈ ਆ। ਕੱਲ੍ਹ ਅਸੀਂ ਸੋਚ ਰਹੇ ਤੇ ਵੀ ਪਾਣੀ ਲਾਉਣਾ ਪਊਗਾ, ਵੀ ਵਿੱਚ ਕਿਤੇ ਕਿਤੇ ਨਾ ਹਲੇ ਦਾਣੇ ਪੁੰਗਰ ਰਹੇ ਤੇ ਵਿੱਚ, ਜਿਹੜੇ ਕੋਈ ਸੁੱਕ 'ਚ ਤੀ ਦਾਣੇ। ਕੱਲ੍ਹ ਫੇਰ ਪਰਮਾਤਮਾ ਨੇ ਕਿਰਪਾ ਕਰਤੀ, ਵਧੀਆ ਮੀਂਹ ਪਾਤਾ। ਚਲੋ ਉਹਦੇ ਨਾਲ ਹੁਣ ਆਪਣਾ ਪਾਣੀ ਦਾ ਵੀ ਕੰਮ ਜਮਾਂ ਹੀ ਸਰ ਗਿਆ। ਵੀ ਜਮਾਂ ਹੀ ਪਰਮਾਤਮਾ ਨੇ ਮੰਨ ਕੇ ਚੱਲੋ ਵੀ ਕਹੀ ਚੱਕਣ ਦਾ ਟਾਈਮ ਹੀ ਨਹੀਂ ਦਿੱਤਾ ਹੈਗਾ, ਆਪਦੇ ਆਪੇ ਪਰਮਾਤਮਾ ਇੱਕਣੇ ਸਾਰੀ ਜਾਂਦਾ ਬਸ। ਹੁਣ ਰੇਹ ਪੈ ਜੂਗਾ, ਹੁਣ ਆਪਾਂ ਜਾਵਾਂਗੇ ਦਵਾਈ ਲੈ ਕੇ ਆਵਾਂਗੇ ਵੀਰੇ, ਕੱਲ੍ਹ ਨੂੰ ਇਹਦੇ ਉੱਤੇ ਸਪਰੇਅ ਵੀ ਕਰਾਂਗੇ। ਸਾਤੋਂ ਇੱਕ ਥੋੜ੍ਹੀ ਜਿਹੀ ਗਲਤੀ ਹੋ ਗਈ ਵੀ ਅੱਗੇ ਆਪਾਂ ਗਾਚੋ ਦਵਾਈ ਲਾਉਂਦੇ ਹੁੰਦੇ ਆ ਬੀ ਨੂੰ, ਐਤਕੀ ਨਾ ਸਾਤੋਂ ਬਸ ਕਾਹਲੀ ਕਾਹਲੀ ਦੇ ਵਿੱਚ, ਉਦਣ ਮੌਸਮ ਥੋੜ੍ਹਾ ਜਿਹਾ ਖਰਾਬ ਤੀ, ਕਿਣਮਣ ਕਾਣੀ ਹੋ ਰਹੀ ਤੀ ਜਦ ਆਪਾਂ ਬੀਜ ਰਹੇ ਤੇ, ਵੀ ਸਾਤੋਂ ਗਾਚੋ ਨਹੀਂ ਲੱਗੀ, ਊਂ ਦਵਾਈ ਲੱਗੀ ਵੀ ਤੀ ਇਹਨੂੰ ਬੀ ਨੂੰ। ਇਹ ਵੀ ਆਪਾਂ ਨੇ ਇੱਕ ਤਰ੍ਹਾਂ ਦਾ ਮੰਨ ਵੀ ਇਹ ਤੱਤ ਕੱਢ ਲਿਆ, ਠੀਕ ਆ, ਵੀ ਗਾਚੋ ਦਵਾਈ ਲਾਉਣੀ ਬਹੁਤ ਜ਼ਿਆਦਾ ਜ਼ਰੂਰੀ ਆ ਬੀ ਨੂੰ, ਇਹ ਲਾਉਣੀ ਚਾਹੀਦੀ ਆ ਵੀ ਇਹ ਤੋਂ ਬਗੈਰ ਨਾ, ਚਾਹੇ ਆਪਣੇ ਬੀ ਨੂੰ ਦਵਾਈ ਲੱਗੀ ਵੀ ਆ, ਵੈਸੇ ਇਹਨੂੰ ਵੀ ਲੱਗੀ ਵੀ ਤੀ ਦਵਾਈ ਵੀ, ਪਰ ਅਸੀਂ ਜਿਹੜੀ ਪਹਿਲੀ ਮੱਕੀ ਬੀਜੀ ਤੀ, ਗਾਚੋ ਲਾ ਕੇ ਬੀਜੀ ਤੀ, ਉਹਨੂੰ ਵੀਰੇ ਸੁੰਡੀ ਨਹੀਂ ਪੈਂਦੀ ਹੈਗੀ, ਵੀ ਐਕਣੇ ਐਨ ਵਧੀਆ ਰਹਿੰਦੀ ਆ। ਹੁਣ ਇਹਨੂੰ ਮੰਨ ਕੇ ਚੱਲੋ ਥੋੜ੍ਹੀ ਥੋੜ੍ਹੀ ਸ਼ਿਕਾਇਤ ਆ ਗਈ, ਕਿਉਂ ਮੱਛਰ ਵੀ ਜ਼ਿਆਦੇ ਆ, ਥੋੜ੍ਹੀ ਥੋੜ੍ਹੀ ਸੁੰਡੀ ਦੀ ਸ਼ਿਕਾਇਤ ਹੁਣੀ ਆਉਣ ਲੱਗ ਗਈ। ਹੁਣ ਆਪਾਂ ਚਲੋ ਹੁਣ ਸਪਰੇਅ ਕਰਾਂਗੇ ਇਹਦੇ, ਸਪਰੇਅ ਕਰਕੇ ਵੀ ਐਨ ਓਕੇ ਹੋ ਜੂਗੀ। ਫਿਰ ਇਹ ਤੁਹਾਡੇ ਨਾਲ ਸਪਰੇਅ ਵੀ ਆਪਾਂ ਜਦ ਕਰਾਂਗੇ, ਉਹ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ ਵੀ ਕਿਹੜੀ ਦਵਾਈ ਆ, ਕਿਹੜੀ ਕਰਦੇ ਆ, ਹਨਾ, ਵੀ ਐਨ ਐਂਡ ਤੱਕਰ ਤੁਹਾਨੂੰ ਦਿਖਾਵਾਂਗੇ, ਅਚਾਰ ਪਾਉਣ ਤੱਕਰ। ਧੰਨਵਾਦ ਜੀ।